ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਦੋਸਤੋ, ਆਪਣੀਆਂ ਮੱਝਾਂ ਜਾਂ ਗਾਵਾਂ ਦੀ ਫੈਟ ਕਿਸ ਤਰ੍ਹਾਂ ਵੱਧ ਸਕਦੀ ਹੈ? ਕਿਉਂਕਿ ਆਪਣਾ ਪਿੰਡਾਂ ਦੇ ਵਿੱਚ ਜੋ ਰੇਟ ਦੁੱਧ ਦਾ ਮਿਲਦਾ ਆਪਾਂ ਨੂੰ, ਫੈਟ ਦੇ ਹਿਸਾਬ ਨਾਲ ਰੇਟ ਮਿਲਦਾ। ਜੇ ਫੈਟ ਵੱਧਦਾ ਤਾਂ ਰੇਟ ਵੱਧ ਮਿਲ ਜਾਂਦਾ, ਫੈਟ ਘੱਟ ਆ ਤਾਂ ਰੇਟ ਘੱਟ ਮਿਲਦਾ। ਆਮ ਸੱਜਰ ਸੂਈਆਂ ਮੱਝਾਂ ਦੀ ਫੈਟ ਜਿਹੜੀ ਜ਼ਿਮੀਂਦਾਰਾਂ ਦੀ ਆਉਂਦੀ ਆ, ਉਹ 6.0 6.5 ਆਉਂਦੀ ਆ। ਇਸ ਕਰਕੇ ਜਿਹੜਾ ਰੇਟ ਆ 50-55 ਰੁਪਏ ਆਪਾਂ ਨੂੰ ਮਿਲਦਾ। ਹੁਣ 50-55 ਰੁਪਏ ਦੁੱਧ ਵੇਚ ਕੇ ਆਪਾਂ ਨੂੰ ਦੁੱਧ ਚੋਂ ਫਿਰ ਕੱਢਣ ਪਾਉਣ ਨੂੰ ਕੁਝ ਨਹੀਂ ਮਿਲਦਾ। ਸੋ ਆਪਣੀਆਂ ਮੱਝਾਂ ਦੀ ਜਿਹੜੀ ਸੱਜਰ ਸੂਈਆਂ ਮੱਝਾਂ ਨੇ, ਉਹਨਾਂ ਦੀ ਫੈਟ ਵੀ 7 ਤੋਂ ਉੱਪਰ ਹੋਣੀ ਚਾਹੀਦੀ ਹੈ। ਮਹੀਨੇ 2 ਮਹੀਨੇ ਬਾਅਦ 8.5 ਜਾਂ 9.0 ਤੱਕ ਆਉਣੀ ਚਾਹੀਦੀ ਹੈ। ਇਸੇ ਤਰ੍ਹਾਂ ਗਾਈਆਂ ਦੀ ਜਿਹੜੀ ਫੈਟ ਆਪਣੀ ਜਦੋਂ 3.0 ਜਾਂ 3 ਤੋਂ ਘੱਟ ਆਉਂਦੀ ਆ ਤਾਂ ਰੇਟ ਆਪਾਂ ਨੂੰ 28-30 ਰੁਪਏ ਮਿਲਦਾ। ਸੋ 28-30 ਰੁਪਏ ਨਾਲ ਆਪਣੇ ਖਰਚੇ ਪੂਰੇ ਨਹੀਂ ਹੁੰਦੇ, ਕੁਛ ਕੱਢਣ ਪਾਉਣ ਨੂੰ ਨਹੀਂ ਹੁੰਦਾ। ਸੋ ਗਾਵਾਂ ਦੀ ਜਿਹੜੀ ਫੈਟ ਆ 4.0 4 ਤੋਂ ਉੱਪਰ ਆਉਣੀ ਚਾਹੀਦੀ ਆ, ਤਾਂ ਹੀ ਆਪਾਂ ਨੂੰ ਕੁਝ ਕੱਢਣ ਪਾਉਣ ਨੂੰ ਉਹ ਤੋਂ ਮਿਲ ਸਕਦਾ। ਸੋ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਵੀ ਆਪਣੀਆਂ ਮੱਝਾਂ ਜਾਂ ਗਾਵਾਂ ਦੀ ਫੈਟ ਕਿਸ ਤਰ੍ਹਾਂ ਵੱਧ ਸਕਦੀ ਹੈ। ਤਿੰਨ ਨੁਕਤੇ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ ਜਿਨ੍ਹਾਂ ਨੂੰ ਵਰਤ ਕੇ ਆਪਾਂ ਆਪਣੀਆਂ ਮੱਝਾਂ ਜਾਂ ਗਾਵਾਂ ਦੀ ਫੈਟ ਜ਼ਰੂਰ ਵਧਾ ਸਕਦੇ ਹਾਂ, ਜ਼ਰੂਰ ਵਾਧਾ ਹੋਊਗਾ। ਸੋ ਜਿਹੜੇ ਵੀ ਸੱਜਣ ਪਹਿਲੀ ਵਾਰ ਚੈਨਲ ਤੇ ਆਏ ਨੇ, ਉਹਨਾਂ ਨੂੰ ਬੇਨਤੀ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕਨ ਜਿਹੜਾ ਪ੍ਰੈਸ ਕਰ ਲਓ, ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਜਿਹੜਾ ਆਪਾਂ ਨੂੰ ਜ਼ਰੂਰ ਮਿਲਦਾ ਰਹੇ। ਹੁਣ ਆਪਾਂ ਦੇਖਦੇ ਹਾਂ ਵੀ ਕਿਹੜੇ-ਕਿਹੜੇ ਨੁਕਤੇ ਹੈਗੇ ਜਿਨ੍ਹਾਂ ਨੂੰ ਵਰਤ ਕੇ ਆਪਾਂ ਆਪਣੀ ਫੈਟ ਵਧਾ ਸਕਦੇ ਹਾਂ। ਫੈਟ ਐਕਚੁਅਲੀ ਦੁੱਧ ਦੇ ਵਿੱਚ ਕੀ ਹੈ? ਘਿਓ ਦੀ ਮਾਤਰਾ, ਚਕਨਾਈ ਆ, ਵੀ ਕਿੰਨੀ ਮਾਤਰਾ ਦੇ ਵਿੱਚ ਉਹਦੇ ਵਿੱਚ ਘਿਓ ਹੈਗਾ ਜਾਂ ਚਕਨਾਈ ਆ। ਹੁਣ ਪਸ਼ੂ ਨੂੰ ਜਿਹੜੀ ਚਕਨਾਈ, ਦੁੱਧ ਦੇ ਵਿੱਚ ਚਕਨਾਈ ਕਿੱਥੋਂ ਆਉਂਦੀ ਆ? ਜੋ ਖੁਰਾਕ ਆਪਾਂ ਪਸ਼ੂ ਨੂੰ ਦਿੰਦੇ ਆ, ਖੁਰਾਕ ਦੇ ਵਿੱਚ ਜੋ ਚਕਨਾਈ ਆ ਉਹ ਪਸ਼ੂ ਪਹਿਲਾਂ ਤਾਂ ਸਰੀਰਕ ਜ਼ਰੂਰਤ ਵਾਸਤੇ ਵਰਤ ਲੈਂਦਾ, ਬਾਕੀ ਦੀ ਜਿਹੜੀ ਬਚਦੀ ਆ ਉਹ ਦੁੱਧ ਦੇ ਰਾਹੀਂ ਚਕਨਾਈ ਬਾਹਰ ਆ ਜਾਂਦੀ ਆ, ਘਿਓ ਬਾਹਰ ਆ ਜਾਂਦਾ। ਸੋ ਪਸ਼ੂ ਨੂੰ ਆਪਾਂ ਜਿਹੜੀ ਚਕਨਾਈ ਦਿੰਦੇ ਆ ਖੁਰਾਕ ਦੇ ਰੂਪ ਦੇ ਵਿੱਚ ਦਿੰਦੇ ਆ, ਜਾਂ ਉਹ ਖਲਾਂ ਦੇ ਰਾਹੀਂ ਦਿੰਦੇ ਆ ਜਾਂ ਆਪਾਂ ਤੇਲ ਦੇ ਰਾਹੀਂ ਦਿੰਦੇ ਆ। ਸੋ ਪਹਿਲਾ ਨੁਕਤਾ ਜਿਹੜਾ ਉਰੇ ਧਿਆਨ ਰੱਖਣਾ ਵੀ ਪਸ਼ੂ ਨੂੰ ਆਪਾਂ ਸਰ੍ਹੋਂ ਦਾ ਤੇਲ ਦੇਵਾਂਗੇ। ਸਰ੍ਹੋਂ ਦਾ ਤੇਲ ਕਿੰਨਾ ਦੇਣਾ? 100 ml ਸਰ੍ਹੋਂ ਦਾ ਤੇਲ ਆਪਾਂ ਪਸ਼ੂ ਨੂੰ ਡੇਲੀ ਦੇਵਾਂਗੇ। ਤੇ ਦੇਣਾ ਕਿਵੇਂ ਆ? ਸਿੱਧਾ ਆਪਾਂ ਜੇ ਪਸ਼ੂ ਨੂੰ ਉਹ ਸਰ੍ਹੋਂ ਦਾ ਤੇਲ ਦੇ ਦੇਵਾਂਗੇ ਤਾਂ ਉਹਦੇ ਨਾਲ ਕੀ ਹੈ ਨਾ, ਉਹ ਮਿਹਦੇ ਦੇ ਵਿੱਚ ਜਾ ਕੇ ਗੜਬੜ ਕਰ ਦਿੰਦਾ, ਮਿਹਦੇ ਦੇ ਵਿੱਚ ਹਰੇ ਪੱਠਿਆਂ ਦੇ ਨਾਲ ਜਾ ਕੇ ਲਿਪਟ ਜਾਂਦਾ ਤੇ ਉਹ ਜਿਹੜਾ ਉਹਨੂੰ ਹਾਜ਼ਮਾ ਉਹਦਾ ਖਰਾਬ ਹੋ ਜਾਂਦਾ। ਸੋ ਕਦੇ ਵੀ ਸਰ੍ਹੋਂ ਦਾ ਤੇਲ ਸਿੱਧਾ ਹੀ ਆਪਾਂ ਖਾਣ ਨੂੰ ਨਹੀਂ ਦੇਣਾ, ਉਹਨੂੰ ਦਾਣੇ ਦੇ ਨਾਲ, ਭਾਵੇਂ ਜੌਆਂ ਦਾ ਦਾਣਾ ਭਾਵੇਂ ਕਣਕ ਦਾ ਦਾਣਾ, ਉਹਦੇ ਵਿੱਚ ਉਹਨੂੰ ਮਿਕਸ ਕਰ ਲਓ ਤਾਂ ਦਿਓ, ਜਾਂ ਕੋਈ ਆਪਾਂ ਫੀਡ ਵਗੈਰਾ ਤਿਆਰ ਕਰਾਈ ਆ, ਫੀਡ ਦੇ ਵਿੱਚ ਤੁਸੀਂ ਰਲਾ ਕੇ ਸਰ੍ਹੋਂ ਦਾ ਤੇਲ 100 ml ਜਿਹੜਾ ਡੇਲੀ ਦੇਣਾ ਸ਼ੁਰੂ ਕਰੋ ਤੁਸੀਂ।
ਇਹਦੇ ਨਾਲ ਹੌਲੀ ਹੌਲੀ ਕੀ ਹੈ ਨਾ, ਇੱਕ ਜਾਂ ਦੋ ਦਿਨਾਂ 'ਚ ਫਰਕ ਨਹੀਂ ਪੈਣਾ, 5, 7, 10 ਦਿਨ ਬਾਅਦ ਜਿਹੜਾ ਫੈਟ ਦੇ ਵਿੱਚ ਫਰਕ ਪੈਣਾ ਸ਼ੁਰੂ ਹੁੰਦਾ, ਕਿਉਂਕਿ ਪਸ਼ੂ ਦੀਆਂ ਜਿਹੜੀਆਂ ਜ਼ਰੂਰਤਾਂ ਨੇ ਇੱਕਦਮ ਹੀ ਨਹੀਂ ਪੂਰੀਆਂ ਹੋ ਜਾਂਦੀਆਂ। ਅੱਜ ਹੀ ਆਪਾਂ ਪਸ਼ੂ ਨੂੰ ਸਰ੍ਹੋਂ ਦਾ ਤੇਲ ਦਿੱਤਾ ਤੇ ਤੜਕੇ ਨੂੰ ਜਾਂ 2 ਦਿਨਾਂ ਬਾਅਦ ਕਹੀਏ ਵੀ ਆਪਣੀ ਫੈਟ ਜਿਹੜੀ 2 ਡਿਗਰੀ ਵੱਧ ਜੂਗੀ, ਇਸ ਤਰ੍ਹਾਂ ਨਹੀਂ ਵੱਧਦੀ, ਕਿਉਂਕਿ ਸਰੀਰਕ ਜ਼ਰੂਰਤਾਂ ਹੌਲੀ ਹੌਲੀ ਪੂਰੀਆਂ ਹੋਣੀਆਂ। ਸਰੀਰਕ ਜ਼ਰੂਰਤਾਂ ਪੂਰੀਆਂ ਹੋਣਗੀਆਂ, ਉਸ ਤੋਂ ਬਾਅਦ ਦੁੱਧ ਦੇ ਰਾਹੀਂ ਤੇਲ ਨੇ ਬਾਹਰ ਆਉਣਾ, ਜਾਂ ਜੋ ਚਕਨਾਈ ਆ ਦੁੱਧ ਦੇ ਰਾਹੀਂ ਫਿਰ ਬਾਹਰ ਆਉਂਦੀ ਆ। ਸੋ ਜਿਹੜੇ ਪਸ਼ੂਆਂ ਨੂੰ ਆਪਾਂ ਸਰ੍ਹੋਂ ਦਾ ਤੇਲ ਦੇਣਾ, ਇਹ ਧਿਆਨ ਰੱਖਣਾ ਵੀ ਉਹਨਾਂ ਨੂੰ ਤੇਲ ਦੇਣ ਤੋਂ ਬਾਅਦ ਪਾਣੀ ਨਹੀਂ ਪਿਲਾਉਣਾ, ਕਿਉਂਕਿ ਪਾਣੀ ਪਿਲਾਉਣ ਨਾਲ ਕੀ ਹੈ ਨਾ, ਗਲੇ 'ਚ ਪ੍ਰੋਬਲਮ ਆ ਜਾਂਦੀ ਹੈ, ਖਾਂਸੀ ਵਗੈਰਾ ਹੋ ਜਾਂਦੀ ਹੈ, ਫੇਫੜਿਆਂ 'ਚ ਪ੍ਰੋਬਲਮ ਆ ਸਕਦੀ ਹੈ। ਸੋ ਸਰ੍ਹੋਂ ਦਾ ਤੇਲ ਦਿਓ, ਘੰਟੇ ਜਾਂ 2 ਘੰਟੇ ਬਾਅਦ ਜਿਹੜਾ ਉਹਨਾਂ ਨੂੰ ਆਪਾਂ ਪਾਣੀ ਦੇਣਾ। ਦੂਸਰਾ ਨੁਕਤਾ ਹੈ ਬਾਈਪਾਸ ਫੈਟ। ਬਾਈਪਾਸ ਫੈਟ ਦੇ ਬਾਰੇ ਜ਼ਿਆਦਾਤਰ ਜ਼ਿਮੀਂਦਾਰ ਨਹੀਂ ਜਾਣਦੇ। ਜਿਹੜੇ ਵਧੀਆ ਤਰੀਕੇ ਨਾਲ ਕੰਮ ਕਰਦੇ ਨੇ ਜਾਂ ਤਕਨੀਕੀ ਜਾਣਕਾਰੀ ਸਮਝਦੇ ਨੇ, ਤਕਨੀਕੀ ਜਾਣਕਾਰੀ ਦੇ ਨਾਲ ਪਸ਼ੂ ਜਿਹੜੇ ਪਾਲਦੇ ਨੇ, ਉਹ ਤਾਂ ਬਾਈਪਾਸ ਫੈਟ ਦੇ ਬਾਰੇ ਜਾਣਦੇ ਨੇ। ਸੋ ਬਾਈਪਾਸ ਫੈਟ ਕੀ ਆ? ਬਾਈਪਾਸ ਫੈਟ ਵੀ ਇੱਕ ਤੇਲ ਹੀ ਨੇ, ਕਈ ਤਿੰਨ ਚਾਰ ਕਿਸਮ ਦਾ ਤੇਲ ਹੁੰਦਾ। ਉਹ ਤੇਲ ਨੂੰ ਜਿਹੜਾ ਕੈਲਸ਼ੀਅਮ ਪਾਊਡਰ ਦੇ ਨਾਲ ਰਲਾਇਆ ਜਾਂਦਾ, ਉਹ 'ਚ ਮਿਕਸ ਕੀਤਾ ਜਾਂਦਾ ਤੇ ਪਸ਼ੂ ਨੂੰ ਦਿੱਤਾ ਜਾਂਦਾ। ਬਾਜ਼ਾਰ ਦੇ ਵਿੱਚ ਉਹ ਬਣੀ ਬਣਾਈ ਬਾਈਪਾਸ ਫੈਟ ਆਪਾਂ ਨੂੰ ਮਿਲਦੀ ਆ, ਉਹ ਆਪਾਂ ਪਸ਼ੂ ਨੂੰ ਦੇਣੀ ਆ। ਇਹ ਉਹਨਾਂ ਪਸ਼ੂਆਂ ਨੂੰ ਦੇਣੀ ਆ ਜਿਹੜੇ ਪਸ਼ੂ ਚੰਗੀ ਮਾਤਰਾ 'ਚ ਦੁੱਧ ਦਿੰਦੇ ਨੇ, ਚੰਗੀ ਨਸਲ ਦੇ ਪਸ਼ੂ ਨੇ, ਜਿਨ੍ਹਾਂ ਨੂੰ ਆਪਾਂ ਸਰ੍ਹੋਂ ਦਾ ਤੇਲ ਵੱਡੀ ਮਾਤਰਾ 'ਚ ਨਹੀਂ ਦੇ ਸਕਦੇ, ਕਿਉਂਕਿ ਸਰ੍ਹੋਂ ਦਾ ਤੇਲ ਜਿਹੜਾ ਤੁਸੀਂ 100, 125 ml ਤੋਂ ਜ਼ਿਆਦਾ ਨਹੀਂ ਦੇ ਸਕਦੇ। ਜੇ ਤੁਸੀਂ 100, 125 ml ਤੋਂ ਜ਼ਿਆਦਾ ਦਓਗੇ ਤਾਂ ਮਿਹਦੇ 'ਚ ਗੜਬੜ ਕਰੂਗਾ, ਪਸ਼ੂ ਨੇ ਉਹਨੂੰ ਖਾਣਾ ਨਹੀਂ ਹੈਗਾ, ਪਸ਼ੂ ਖਾਣਾ ਪੀਣਾ ਵੀ ਛੱਡ ਸਕਦਾ। ਸੋ ਜਿਹੜੇ ਪਸ਼ੂ ਚੰਗਾ ਚੰਗਾ ਦੁੱਧ ਦੇਣ ਵਾਲੇ ਪਸ਼ੂ ਨੇ, ਉਹਨਾਂ ਨੂੰ ਆਪਾਂ ਬਾਈਪਾਸ ਫੈਟ ਸ਼ੁਰੂ ਕਰਾਂਗੇ। ਹੁਣ ਬਾਈਪਾਸ ਫੈਟ ਬਣੀ ਬਣਾਈ ਬਾਜ਼ਾਰ ਦੇ ਵਿੱਚੋਂ ਮਿਲ ਜਾਂਦੀ ਹੈ। ਉਹ ਤੁਸੀਂ ਭਾਵੇਂ ਤਾਂ ਖੁਰਾਕ ਦੇ ਵਿੱਚ ਹੀ ਜੋ ਫੀਡ ਵਗੈਰਾ ਬਣਵਾਉਂਦੇ ਹੋ ਉਹਦੇ ਵਿੱਚ ਹੀ ਪਾ ਲਓ, ਨਹੀਂ ਤਾਂ ਤੁਸੀਂ ਡੇਲੀ ਉਹਨੂੰ ਦੇਣੀ ਸ਼ੁਰੂ ਕਰੋ 150 ਤੋਂ 200 ਗ੍ਰਾਮ। ਇਹ ਤੁਸੀਂ ਉਹਦੇ ਖਾਣੇ ਦੇ ਵਿੱਚ ਉਹਨੂੰ ਦੇਣੀ ਸ਼ੁਰੂ ਕਰ ਦਿਓ। ਉਹਦੇ ਨਾਲ ਕੀ ਹੈ, ਪਸ਼ੂ ਦੇ ਸਰੀਰ ਦੇ ਅੰਦਰ ਜਿਹੜੀ ਆਪਣੀ ਚਰਬੀ ਆ ਜਾਂ ਚਕਨਾਈ ਆ ਜਾਂ ਘਿਓ ਆ, ਉਹ ਜਮ੍ਹਾਂ ਹੋਣਾ ਸ਼ੁਰੂ ਹੋ ਜਾਂਦਾ ਤੇ ਹੌਲੀ ਹੌਲੀ ਦੁੱਧ ਦੇ ਰੂਪ ਦੇ ਵਿੱਚ ਉਹ ਫਿਰ ਬਾਹਰ ਆਉਣ ਲੱਗ ਜਾਂਦਾ। ਸੋ ਉਹਦੇ ਨਾਲ ਕੀ ਆ, 10-12 ਦਿਨ ਬਾਅਦ ਆਪਣੀ ਜਿਹੜੀ ਪਸ਼ੂਆਂ ਦੀ ਫੈਟ ਆ ਉਹ 'ਚ ਫਰਕ ਪੈਣਾ ਸ਼ੁਰੂ ਹੋ ਜੂ, ਫੈਟ ਵਧਣੀ ਸ਼ੁਰੂ ਹੋ ਜੂ, ਕਿਉਂਕਿ ਪਸ਼ੂ ਦੀਆਂ ਜਿਹੜੀਆਂ ਚਰਬੀ ਦੀਆਂ ਜ਼ਰੂਰਤਾਂ ਨੇ ਉਹ ਪੂਰੀਆਂ ਹੋ ਜਾਣੀਆਂ। ਉਹ ਪੂਰੀਆਂ ਤਦ ਹੀ ਹੋਣਗੀਆਂ ਜੇ ਪਸ਼ੂ ਦੇ ਸਰੀਰ ਦੇ ਅੰਦਰ ਤੇਲ ਵਾਲੀ ਖੁਰਾਕ ਜਾਂ ਚਰਬੀ ਵਾਲੀ ਖੁਰਾਕ ਜਾਊਗੀ। ਸੋ ਇਹ ਦੋ ਨੁਕਤੇ ਨੇ, ਇਹਨਾਂ ਨੂੰ ਜ਼ਰੂਰ ਧਿਆਨ 'ਚ ਰੱਖੋ, ਇਹਨਾਂ ਨੂੰ ਅਪਣਾ ਕੇ ਦੇਖੋ, ਆਪਾਂ ਆਪਣੇ ਪਸ਼ੂਆਂ ਨੂੰ ਸ਼ੁਰੂ ਕਰਕੇ ਦੇਖੋ। ਜਿਹੜੇ ਚੰਗਾ ਦੁੱਧ ਦੇਣ ਵਾਲੇ ਪਸ਼ੂ ਨੇ, ਜਿਨ੍ਹਾਂ ਦੀ ਫੈਟ ਕਾਫੀ ਘੱਟ ਆਉਂਦੀ ਹੈ ਪਰ ਉਹ ਦੁੱਧ ਦੇ ਸਕਦੇ ਨੇ, ਉਹਨਾਂ ਨੂੰ ਬਾਈਪਾਸ ਫੈਟ ਦੇ ਕੇ ਦੇਖੋ। ਨਹੀਂ ਤਾਂ ਜਿਹੜਾ 100 ml ਤੇਲ ਆ ਸਰ੍ਹੋਂ ਦਾ, ਉਹ ਤੁਸੀਂ ਸ਼ੁਰੂ ਕਰ ਦਿਓ, ਉਹਦੇ ਨਾਲ ਵੀ ਜਿਹੜਾ ਕਾਫੀ ਜ਼ਿਆਦਾ ਫਰਕ ਪੈ ਜਾਣਾ। ਇੱਕ ਜਿਹੜਾ ਤੀਜਾ ਨੁਕਤਾ, ਉਹ ਕੋਈ ਖੁਰਾਕ ਦਾ ਨਹੀਂ ਗੱਲ ਹੈਗੀ, ਉਹ ਆਪਾਂ ਇੱਕ ਚੁਆਈ ਦਾ ਹੀ ਨੁਕਤਾ। ਉਹ ਇਹ ਕਾਫੀ ਸਾਰੇ ਜ਼ਿਮੀਂਦਾਰ ਇਹਨੂੰ ਜਾਣਦੇ ਵੀ ਨੇ। ਇਹ ਕੀ ਆ ਵੀ ਜਿਹੜੇ ਵੀ ਜਾਨਵਰ, ਮੱਝਾਂ ਭਾਵੇਂ ਗਾਂ ਹੈ, ਜਿਹਦੀ ਆਪਾਂ ਫੈਟ ਵਧਾਉਣੀ ਆ ਚਾਹੁੰਦੇ ਆ ਵੀ ਉਹਦੀ ਫੈਟ ਜਿਹੜੀ ਵੱਧ ਆਵੇ, ਉਹਦਾ ਜਿਹੜਾ ਪਹਿਲਾਂ ਵਾਲਾ ਦੁੱਧ ਆ, ਚਾਰੇ ਥਣਾਂ ਦਾ ਅਗਲਾ ਦੁੱਧ, ਉਹਨੂੰ ਪਹਿਲਾਂ ਕੱਢ ਲਓ ਅਲੱਗ ਭਾਂਡੇ ਦੇ ਵਿੱਚ। ਉਹ ਕੀ ਆ, ਮੰਨ ਲਓ ਤੁਹਾਡੀ ਮੱਝ 6 ਕਿਲੋ ਦੁੱਧ ਦਿੰਦੀ ਆ, ਇੱਕ ਟਾਈਮ ਦੇ ਵਿੱਚ 6 ਕਿਲੋ ਦੁੱਧ ਦਿੰਦੀ ਆ, ਤੁਸੀਂ 2 ਕਿਲੋ ਦੁੱਧ ਚਾਰੇ ਥਣਾਂ ਦੇ ਵਿੱਚੋਂ ਅੱਧਾ ਅੱਧਾ ਕਿਲੋ ਦੁੱਧ ਚੋ ਲਓ ਪਹਿਲਾਂ, ਜਿਹੜਾ ਬਾਕੀ ਦਾ ਉਹਨੂੰ ਅੱਡ ਕਰ ਲਓ। ਬਾਕੀ ਦਾ ਜਿਹੜਾ 4 ਕਿਲੋ ਦੁੱਧ ਰਹਿ ਗਿਆ ਉਹਨੂੰ ਤੁਸੀਂ ਅਲੱਗ ਚੋ ਲਓ। ਉਹ 4 ਕਿਲੋ ਦੁੱਧ ਦੀ ਫੈਟ ਜਿਹੜੀ ਵੱਧ ਜੂ, ਉਹ ਤੁਸੀਂ ਦੋਧੀ ਨੂੰ ਪਾ ਸਕਦੇ ਹੋ। ਉਹਦੇ ਨਾਲ ਜਿਹੜਾ ਤੁਹਾਡੀ ਫੈਟ ਦੇ ਵਿੱਚ ਤੁਹਾਨੂੰ ਚੰਗਾ ਰੇਟ ਮਿਲ ਜੂਗਾ। ਇਹ ਜਿਹੜਾ ਦੁੱਧ ਤੁਸੀਂ 2 ਕਿਲੋ ਚੋਇਆ, ਇਹਨੂੰ ਘਰ ਵਾਸਤੇ ਤੁਸੀਂ ਵਰਤ ਸਕਦੇ ਹੋ ਆਪਣੀ ਜ਼ਰੂਰਤ, ਜਾਂ ਤੁਹਾਡੇ ਕੋਲ ਕੋਈ ਘੱਟ ਪੈਸੇ ਖਰਚਣ ਵਾਲਾ, ਕਿਉਂਕਿ ਇਹਦੇ 'ਚ ਕੋਈ ਪਾਣੀ ਵਗੈਰਾ ਤਾਂ ਕੁਝ ਨਹੀਂ ਹੈਗਾ, ਫੈਟ ਥੋੜ੍ਹੀ ਜਿਹੀ ਘੱਟ ਆ, ਦੁੱਧ ਵਧੀਆ, ਇਹਦੇ 'ਚ ਕੋਈ ਪ੍ਰੋਬਲਮ ਨਹੀਂ। ਜੋ ਘੱਟ ਪੈਸੇ ਖਰਚਣ ਵਾਲਾ ਉਹਨੂੰ ਤੁਸੀਂ ਦੇ ਸਕਦੇ ਹੋ। ਬਾਕੀ ਦਾ ਜਿਹੜਾ ਉਹ ਹੈ ਥੱਲੇ ਵਾਲਾ 4 ਕਿਲੋ ਹੈ, ਉਹਦਾ ਜਿਹੜਾ ਉਹਦੀ ਫੈਟ ਕਾਫੀ ਵੱਧ ਜੂ। ਜਿਹੜੀ ਫੈਟ, ਜਿਹੜੇ ਪਸ਼ੂ ਦੀ ਫੈਟ 7.0 ਆਉਂਦੀ ਆ ਜਾਂ 6.0 ਆਉਂਦੀ ਆ ਨਾ, ਉਹਦੀ ਫੈਟ ਵੀ 8.0 ਤੱਕ ਆ ਸਕਦੀ ਆ। ਸੋ ਜਿੰਨਾ ਪਿਛਲਾ ਦੁੱਧ ਵੱਧ, ਅੱਗੇ ਵਾਲਾ ਦੁੱਧ ਵੱਧ ਲਾਹੀ ਜਾਓਗੇ, ਓਨਾ ਪਿੱਛੇ ਵਾਲੇ ਦੁੱਧ ਦੀ ਫੈਟ ਜਿਹੜੀ ਵੱਧਦੀ ਜਾਊਗੀ। ਸੋ ਤੀਜਾ ਘਰੇਲੂ ਨੁਕਤਾ ਤੁਸੀਂ ਇਹ ਵਰਤ ਸਕਦੇ ਹੋ। ਸੋ ਆਪਣੇ ਪਸ਼ੂਆਂ ਦੀ ਫੈਟ ਜੇ ਆਪਾਂ ਚਾਹੁੰਦੇ ਹਾਂ ਨਾ ਵੀ ਆਪਾਂ ਨੂੰ ਚੰਗੀ ਫੈਟ ਮਿਲੇ, ਉਹਦੇ ਵਾਸਤੇ ਪਹਿਲਾਂ ਤੋਂ ਤਿਆਰੀ ਕਰਨੀ ਪੈਂਦੀ ਹੈ। ਇਹ ਗੱਲ ਬਹੁਤ ਘੱਟ ਜ਼ਿਮੀਂਦਾਰ ਜਾਣਦੇ ਨੇ, ਪੁਰਾਣੇ ਬਜ਼ੁਰਗ ਤਾਂ ਜਾਣਦੇ ਨੇ, ਕਰਦੇ ਰਹੇ ਨੇ, ਤੁਸੀਂ ਦੇਖਿਆ ਵੀ ਹੋਊ, ਸੁਣਿਆ ਵੀ ਹੋਊਗਾ। ਜਿਹੜੀ ਅਵਸਰ ਝੋਟੀ ਨੂੰ ਕਈ ਵਾਰੀ ਕੀ ਆ, ਉਹ ਕੁਆਂਟਲ ਕੁਆਂਟਲ ਤੱਕ ਸਰੋਂ ਪਹਿਲਾਂ ਚਾਰ ਦਿੰਦੀ ਸੀ ਸੂਣ ਤੋਂ 2-2.5 ਮਹੀਨੇ ਪਹਿਲਾਂ। ਉਹਦੇ ਨਾਲ ਕੀ ਆ ਨਾ, ਪਸ਼ੂ ਦੇ ਸਰੀਰ ਦੇ ਅੰਦਰ ਚਕਨਾਈ ਸਟੋਰ ਹੋ ਜਾਂਦੀ ਆ, ਸਰੀਰਕ ਜ਼ਰੂਰਤ ਸਾਰੀ ਉਹਦੀ ਪੂਰੀ ਹੁੰਦੀ ਆ, ਚਕਨਾਈ ਸਟੋਰ ਹੋ ਜਾਂਦੀ ਆ, ਕਿਉਂਕਿ ਉਸ ਵੇਲੇ ਆਪਾਂ ਕੋਈ ਦੁੱਧ ਤਾਂ ਕੱਢਦੇ ਨਹੀਂ। ਜਦੋਂ ਪਸ਼ੂ ਸੂੰਦਾ ਦੁੱਧ ਦੇ ਰਾਹੀਂ ਫਿਰ ਉਹ ਜਿਹੜੀ ਚਰਬੀ ਅੰਦਰ ਚਕਨਾਈ ਜਾਂ ਚਰਬੀ ਸਟੋਰ ਹੋਈ ਆ, ਉਹ ਘਿਓ ਦੇ ਰਾਹੀਂ ਬਾਹਰ ਆਉਣੀ ਸ਼ੁਰੂ ਹੋ ਜਾਂਦੀ ਆ। ਜਿੰਨੀ ਕੁ ਖੁਰਾਕ ਆਪਾਂ ਉਹਨੂੰ ਦਿੰਦੇ ਆ ਪਸ਼ੂ ਨੂੰ, ਫਿਰ ਥੋੜ੍ਹੀ ਖੁਰਾਕ ਨਾਲ ਵੀ ਜਿਹੜਾ ਪਸ਼ੂ ਆਪਣਾ ਜ਼ਿਆਦਾ ਫੈਟ ਵਾਲਾ ਦੁੱਧ ਦੇਊਗਾ ਆਪਾਂ ਨੂੰ। ਇਸੇ ਤਰ੍ਹਾਂ ਜਿਹੜੀਆਂ ਗੱਭਣ ਮੱਝਾਂ ਨੇ ਆਪਣੀਆਂ, ਜਦੋਂ ਮੱਝ ਆਪਣੀ 7-8 ਮਹੀਨਿਆਂ ਦੀ ਗੱਭਣ ਹੋ ਗਈ, ਉਸ ਵੇਲੇ ਮੱਝਾਂ ਨੂੰ ਤੁਸੀਂ ਦੇ ਸਕਦੇ ਹੋ, ਬਾਈਪਾਸ ਫੈਟ ਦੇ ਸਕਦੇ ਹੋ ਤੁਸੀਂ ਉਸ ਤੋਂ ਪਹਿਲਾਂ। ਉਸ ਵੇਲੇ ਭਾਵੇਂ ਪਾਈਆ ਬਾਈਪਾਸ ਫੈਟ ਦੇਣੀ ਸ਼ੁਰੂ ਕਰ ਦਿਓ ਤੁਸੀਂ, ਉਹਦੇ ਨਾਲ ਵੀ ਕੀ ਹੈ, ਪਸ਼ੂਆਂ ਦੇ ਅੰਦਰ ਚਰਬੀ ਜਿਹੜੀ ਸਟੋਰ ਹੋ ਜਾਂਦੀ ਹੈ, ਉਹ ਚਰਬੀ ਫਿਰ ਜਦੋਂ ਪਸ਼ੂ ਸੂ ਪੈਂਦਾ ਦੁੱਧ ਦੇ ਰਾਹੀਂ ਬਾਹਰ ਆਉਣੀ ਸ਼ੁਰੂ ਹੋ ਜਾਂਦੀ ਹੈ। ਜਿਹੜੀ ਦੁੱਧ ਦੀ ਫੈਟ ਹੈ ਉਹ ਕਾਫੀ ਜ਼ਿਆਦਾ ਫਰਕ ਪੈ ਜਾਂਦਾ, ਦੁੱਧ ਦੀ ਫੈਟ ਆਪਾਂ ਨੂੰ ਕਾਫੀ ਮਿਲ ਜਾਂਦੀ ਹੈ। ਬਾਕੀ ਗੱਲ ਨਾ, ਫੈਟ ਦਾ ਸੰਬੰਧ ਨਸਲ ਦੇ ਨਾਲ ਵੀ ਬਹੁਤ ਹੁੰਦਾ। ਪਸ਼ੂ ਨੂੰ ਆਪਾਂ ਜਿੰਨੀ ਮਰਜ਼ੀ, ਕਈ ਪਸ਼ੂ ਇਹੋ ਜਿਹੇ ਨੇ, ਜਿੰਨੀ ਮਰਜ਼ੀ ਉਹਨਾਂ ਨੂੰ ਜਿਹੜੀ ਚਕਨਾਈ ਵਾਲੀ ਖੁਰਾਕ ਦੇਈ ਜਾਈਏ, ਜਿੰਨਾ ਮਰਜ਼ੀ ਉਹ 'ਚ ਤੇਲ ਹੋਵੇ ਜਾਂ ਬਾਈਪਾਸ ਫੈਟ ਹੋਵੇ, ਉਹ ਸਰੀਰਕ ਜ਼ਰੂਰਤ ਵਾਸਤੇ ਹੀ ਵਰਤ ਲੈਂਦੇ ਨੇ। ਚੰਮ ਉਹਨਾਂ ਦਾ ਮੋਟਾ ਹੋਈ ਜਾਂਦਾ, ਦੁੱਧ ਦੇ ਰਾਹੀਂ ਜਿਹੜਾ ਘਿਓ ਬਾਹਰ ਬਹੁਤ ਘੱਟ ਆਉਂਦਾ, ਫੈਟ ਉਹਨਾਂ ਦੀ ਦੁੱਧ ਦੇ ਵਿੱਚ ਘੱਟ ਹੁੰਦੀ ਹੈ। ਕੁਝ ਪਸ਼ੂ ਇਹੋ ਜਿਹੇ ਨੇ ਜਿਹੜੇ ਜਿਨ੍ਹਾਂ ਦੀ ਸਰੀਰਕ ਜ਼ਰੂਰਤ ਬਹੁਤ ਘੱਟ ਹੁੰਦੀ ਆ, ਉਹ ਫਿਰ ਦੁੱਧ ਦੇ ਰਾਹੀਂ ਜਿਹੜਾ ਘਿਓ ਬਾਹਰ ਕੱਢਣਾ ਸ਼ੁਰੂ ਕਰ ਦਿੰਦੇ ਨੇ, ਉਹਨਾਂ ਦੀ ਫੈਟ ਜਿਹੜੀ ਵੱਧ ਹੁੰਦੀ ਹੈ। ਸੋ ਦੋਸਤੋ, ਇਹ ਤਿੰਨੇ ਹੀ ਨੁਕਤੇ ਨੇ, ਵਰਤ ਕੇ ਦੇਖੋ, ਜ਼ਰੂਰ ਤੁਹਾਨੂੰ ਫਾਇਦਾ ਹੋਊਗਾ। ਬਾਈਪਾਸ ਫੈਟ ਜਿਹੜੇ ਆਪਣੇ ਗੱਭਣ ਪਸ਼ੂ ਨੇ, ਉਹਨਾਂ ਨੂੰ ਤੁਸੀਂ 200 ਤੋਂ 250 ਗ੍ਰਾਮ ਦੇ ਦਿਓ। ਜਦੋਂ ਪਸ਼ੂ ਅਸਲ ਸੂ ਪਿਆ, ਉਸ ਵੇਲੇ ਵੀ ਤੁਸੀਂ ਉਹਨੂੰ ਦੇ ਸਕਦੇ ਹੋ, ਜਿਹੜੇ ਚੰਗੀ ਨਸਲ ਦੇ ਪਸ਼ੂ ਨੇ, ਵਧੀਆ ਦੁੱਧ ਦੇਣ ਵਾਲੇ ਪਸ਼ੂ ਨੇ। ਨਹੀਂ ਤਾਂ ਜਿਹੜਾ 100 ਗ੍ਰਾਮ ਤੇਲ ਤੁਸੀਂ ਪਸ਼ੂ ਨੂੰ ਦੇਵੋਗੇ ਸਰ੍ਹੋਂ ਦਾ, 100 ਤੋਂ ਵੱਧ ਨਾ ਦਿਓ, ਉਹਦੇ ਨਾਲ ਫਿਰ ਅੜਚਣ ਆਊਗੀ, ਪ੍ਰੋਬਲਮ ਆਊਗੀ। ਸੋ ਦੋਸਤੋ, ਉਮੀਦ ਆ ਵੀ ਤਿੰਨੇ ਨੁਕਤਿਆਂ ਨੂੰ ਤੁਸੀਂ ਧਿਆਨ ਨਾਲ ਸੁਣਿਆ ਹੋਊਗਾ, ਸਮਝਿਆ ਹੋਊਗਾ। ਵਰਤ ਕੇ ਦੇਖੋ, ਜ਼ਰੂਰ ਤੁਹਾਨੂੰ ਫੈਟ ਦੇ ਵਿੱਚ ਵਾਧਾ ਦੇਖਣ ਨੂੰ ਮਿਲੂਗਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।